ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਪਹੁੰਚ ਹੈਗੀ ਆ ਖਾਸ ਸ਼ਹਿਰ ਪੱਟੀ, ਤੁਸੀਂ ਵਿਜ਼ਿਟ ਕਰਨੀ, ਵੀਰ ਨਿਤਿਨ ਦੇ ਕੋਲੇ ਆਏ ਆ। ਪਸ਼ੂ ਦੋਸਤੋ ਇਸ ਘਰੋਂ ਜੇਕਰ ਆਪਾਂ ਗੱਲ ਕਰ ਲਈਏ ਤਾਂ ਪਹਿਲਾਂ ਪਸ਼ੂ ਤੁਹਾਨੂੰ ਕਾਫੀ ਦਿਖਾਏ ਆ, ਵੀਡੀਓ ਇੱਕ ਨਹੀਂ ਦੋ ਨਹੀਂ, ਕਾਫੀ ਜਿਹੜੀਆਂ ਚੈਨਲ ਦੇ ਉੱਪਰ ਵੀਡੀਓ ਪਈਆਂ ਨੇ। ਗਾਵਾਂ ਵੀ ਬਿਲਕੁਲ ਇਸ ਘਰੇ ਆਉਂਦੀਆਂ ਦੋਸਤੋ, ਵਹਿੜਾਂ ਵੀ ਆਉਂਦੀਆਂ ਨੇ, ਮੱਝਾਂ ਵੀ ਆਉਂਦੀਆਂ, ਝੋਟੀਆਂ ਵੀ ਆਉਂਦੀਆਂ। ਪਸ਼ੂ ਐਨੀਮਲ ਕਿਉਂਕਿ ਵਪਾਰ ਦਾ ਕੰਮ ਆ ਦੋਸਤੋ, ਵਿਕਰੀ ਵਾਲੇ ਪਸ਼ੂ ਆਉਣੇ ਆ ਤੇ ਪਸ਼ੂ ਹਰ ਇੱਕ ਤਰ੍ਹਾਂ ਦੀ ਕੁਆਲਿਟੀ ਆ ਇਸ ਘਰੋਂ ਵੇਖਣ ਦੇ ਵਿੱਚ ਤੁਹਾਨੂੰ ਮਿਲਦੀ ਰਹਿੰਦੀ ਆ। ਤੇ ਨਿਤਿਨ ਵੀਰ ਦੇ ਕੋਲੇ ਆ ਦੋਸਤੋ, ਤਰੀਕ ਅੱਜ ਨੋਟ ਕਰ ਲਓ, ਸਤਾਈ ਅਗਸਤ ਨੂੰ ਵੀਡੀਓ ਬਣਾ ਰਹੇ ਆ। ਸੋ ਵੀਡੀਓ ਜਦੋਂ ਪੈ ਜਾਊਗੀ, ਜਿਹੜਾ ਪਸ਼ੂ ਗੱਭਣਾ ਦੋਸਤੋ ਤਸੱਲੀ ਤੁਸੀਂ ਕਰਨੀ ਆ। ਸੂਏ ਸਵਾਏ ਪਸ਼ੂ ਨੂੰ ਦੋ ਡੰਗ ਚਵਾਈ ਕਰਕੇ ਤਸੱਲੀ ਕਰ ਸਕਦੇ ਹੋ। ਆਜੋ ਕਰਦੇ ਆ ਗੱਲ ਵੀਰ ਨਿਤਿਨ ਦੇ ਨਾਲ, ਪੁੱਛਦੇ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਨਿਤਿਨ, ਕੀ ਹਾਲ ਨੇ?
ਬਹੁਤ ਵਧੀਆ ਸੰਧੂ ਸਾਹਿਬ, ਬਹੁਤ ਬਹੁਤ ਤੁਹਾਡਾ ਦਿਲੋਂ ਧੰਨਵਾਦ ਹੈ, ਤੁਸੀਂ ਆ ਗਏ ਜੀ ਅੱਜ।
ਲੈ ਭਰਾ, ਆਉਣਾ ਤੇ ਯਾਰ ਕਾਸ ਤੋਂ ਨਹੀਂ ਗਿਆ, ਤੈਨੂੰ ਦੱਸਿਆ ਵੀ ਰੋਜ਼ ਦਾ ਕਰਾਰ ਕਰਕੇ ਨਾ ਬਸ ਝੂਠੇ ਪੈ ਜਾਈਦਾ, ਆਖੀ ਦਾ ਵੀ ਯਾਰ ਕਦੇ ਕਦੇ ਹੋਈਦਾ, ਕਦੇ ਕਦੇ ਹੋਈਦਾ।
ਹਾਂਜੀ। ਨਹੀਂ, ਅੱਜ ਸਾਡਾ ਪੰਜਵਾਂ ਦਿਨ ਹੀ ਹੋ ਗਿਆ ਸੀਗੇ,
ਮੈਂ ਨਾ ਵੀ ਰਿਕਾਰਡ ਟੁੱਟ ਗਿਆ ਯਾਰ।
ਪੰਜ ਦਿਨਾਂ ਬਾਅਦ ਨੰਬਰ ਲੱਗਾ ਅੱਜ।
ਹਾਂ, ਪੰਜ ਦਿਨਾਂ ਬਾਅਦ।
ਬਹੁਤ ਬਹੁਤ ਤੁਹਾਡਾ welcome ਹੈ।
ਨਹੀਂ ਭਰਾ ਨਹੀਂ ਯਾਰ, ਤੁਹਾਡੇ ਕੋਲ ਆਪਾਂ ਸਦਾ ਹਾਜ਼ਰ ਹਾਂ ਵੀਰ, ਜਦੋਂ ਕਹੋ, ਪਰ ਅੱਗਾ ਪਿੱਛਾ ਹੋ ਜਾਂਦਾ, ਮਾਫੀ ਉਹਦੇ ਲਈ।
ਹਾਂਜੀ।
ਅੱਛਾ ਤੇ ਨਿਤਿਨ ਵੀਰ, ਪਸ਼ੂ ਜਿੱਦਾਂ ਕਿ ਆਪਾਂ ਗੱਲਬਾਤ ਕਰਦੇ ਪਏ ਹਾਂ, ਪਸ਼ੂ ਤਾਂ ਤਕਰੀਬਨ ਸਵੇਰ ਦੀਆਂ ਗਾਵਾਂ ਵਹਿੜਾਂ ਵੀ ਵਿੱਚ ਪਾਉਣੀਆਂ ਸੀ, ਉਹ ਵੀ ਵਿਕ ਚੁੱਕੀਆਂ ਨੇ, ਠੀਕ ਆ।
ਨਹੀਂ ਚਲੋ ਕੋਈ। ਹਾਂਜੀ, ਉਹ ਵੇਚ ਚੁੱਕੀ ਹੈ ਜੀ। ਹਾਂਜੀ।
ਤੇ ਮੱਝਾਂ ਵੀ ਤੁਸੀਂ ਡੱਕ ਕੇ ਰੱਖੀਆਂ ਸੀ ਭਰਾਵਾ, ਅੱਜ ਹੁਣ ਤਾਂ ਆ ਜਾ ਹਨਾ, ਹੁਣ ਤਾਂ ਵਿਖਾ ਦਈਏ ਭੈਣ ਭਰਾਵਾਂ ਨੂੰ ਵੀ, ਦਰਸ਼ਨ ਮੇਲੇ ਕਰਾ ਦਈਏ ਵੀ ਕਾਫੀ ਦਿਨ ਪਹਿਲਾਂ ਵੀਡੀਓ ਆਪਾਂ ਪਾਈ ਸੀ ਕਿ ਟਾਈਮ ਕਾਫੀ ਹੋ ਗਿਆ ਆ।
ਹਾਂਜੀ, ਅਖੀਰ ਹੋ ਗਈ ਅੱਜ ਤੇ ਇੱਕ ਮਹੀਨਾ ਹੋ ਗਿਆ ਤਕਰੀਬਨ, ਛੱਬੀ ਸਤਾਈ ਦਿਨ ਹੋ ਹੀ ਗਏ ਆ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਤੇ ਅੱਜ ਦੋਸਤੋ ਵੀਰ ਨਿਤਿਨ ਦੇ ਕੋਲੇ ਗੱਲਬਾਤ ਆਪਾਂ ਸਟਾਰਟ ਕਰ ਲੈਂਦੇ ਆ, ਠੀਕ ਆ ਜੀ। ਤੇ ਨਿਤਿਨ ਵੀਰੇ, ਪਸ਼ੂ ਇੱਕ ਝੋਟੀ ਹੈ, ਸੂਈ ਹੈ ਮੱਝ, ਇੱਕ ਗੱਭਣ, ਇੱਕ ਫੁੱਲ ਵੱਡੀ ਟੈਂਕ ਆ ਗਿਆ ਆਪਣੇ ਕੋਲ, ਠੀਕ ਆ।
ਬਿਲਕੁਲ ਜੀ। ਇੱਕ ਬਣਿਆ ਟੈਂਕੀ ਹੈ ਜੀ।
ਫੁੱਲ ਵੱਡੇ ਬਾਡੀ ਬਣਤਰ ਦੀ ਖੁੱਲੇ ਦੋਸਤੋ, ਡਬਲ ਮੱਝ ਕਵਾਂਗੇ ਵੀ ਡਬਲ ਦੋ ਮੱਝਾਂ ਜਿੱਡੀ ਇੱਕ ਮੱਝ ਵੀਰ ਲੈ ਕੇ ਆਇਆ ਤੇ ਤੁਹਾਡੇ ਸਾਹਮਣੇ ਪੇਸ਼ ਕਰ ਦੇਣੀ ਆ। ਪਸੰਦ ਤੁਹਾਡੀ ਆ, ਪਸੰਦ ਆਊਗੀ ਤਸੱਲੀ ਕਰ ਲਿਓ। ਨਿਤਿਨ ਵੀਰ, ਜਿਹੜੀ ਇਹ ਪਹਿਲੇ ਨੰਬਰ ਤੇ ਸੂਈ ਹੈ ਵੀਰ, ਕੀ ਇਹਦੀ ਹਿਸਟਰੀ ਹੈਗੀ ਆ, ਕੀ ਡਿਟੇਲ ਆ?
ਹਾਂਜੀ ਹਾਂਜੀ ਹਾਂਜੀ। ਸੰਧੂ ਸਾਹਿਬ, ਸੂਆ ਸਿੰਗ ਖੁੱਲਾ ਏ, ਸੂਆ ਤੀਜਾ ਏ, ਠੀਕ ਹੈ ਜੀ।
ਆ ਹਾਂਜੀ
ਤੇ ਪੰਜਵੇਂ ਦਿਨ ਦੀ ਸੂਈ ਆ, ਬਾਰਾਂ ਤੋਂ ਤੇਰਾਂ ਕਿਲੋ ਬੋਲਾ ਜਿਹੜਾ ਇਸ ਟਾਈਮ ਬਿਲਕੁਲ ਤਿਆਰ ਆ।
ਆ
ਬੋਲਾ ਗਿਣ ਲੈ, ਕੋਈ ਦੁੱਧ ਗਿਣ ਲੈ, ਜਿੱਦਾਂ ਮਰਜ਼ੀ ਅਗਲੇ ਨੂੰ, ਜਿੰਨਾ ਤਿਆਰ ਆ।
ਠੀਕ ਆ ਜੀ,
ਬਾਰਾਂ ਤੇਰਾਂ ਤਿਆਰ ਆ ਜੀ, ਗਿਆਰਾਂ ਕਿਲੋ ਕਹਿ ਕੇ ਦਵਾਂਗੇ ਜਿਹਨੂੰ ਦਵਾਂਗੇ, ਦੋ ਕਿਲੋ ਘੱਟ ਰੱਖ ਕੇ।
ਠੀਕ ਆ ਜੀ।
ਹਾਂਜੀ,
ਹੈ ਬਾਰਾਂ ਤੇਰਾਂ ਪਰ ਗਿਆਰਾਂ ਕਿਲੋ ਕਹਿ ਕੇ ਬੋਲਾ ਅੱਜ ਚੌਥੇ ਤੀਜੇ ਤੀਜੇ ਦਿਨ ਤੱਕ, ਚੌਥੇ ਦਾ
ਬੋਲਾ ਗਿਣ ਲੈ। ਨਹੀਂ, ਅੱਜ ਸੰਧੂ ਸਾਹਿਬ ਅੱਜ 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 ਦਾ ਦਿਨ ਮਿਲਾ ਕੇ ਨੂੰ ਪੰਜਵਾਂ ਦਿਨ ਮੰਨਦਾ ਜੀ।
ਪੰਜਵਾਂ ਦਿਨ ਹੈ, ਪੰਜਵਾਂ ਦਿਨ ਆ ਦੋਸਤੋ, ਠੀਕ ਆ।
ਹਾਂਜੀ,
ਪੰਜਵਾਂ ਦਿਨ ਤਾਂ ਸੂਆ ਕਿੰਨਵਾਂ ਦੱਸਿਆ ਸੀ?
ਸੂਆ ਤੀਜਾ ਜੀ।
ਤੀਜਾ ਸੂਆ। ਬਾਕੀ ਆ ਮੂੰਹ ਮੱਥਾ ਫੇਸ ਕੁਆਲਿਟੀ ਆ ਦੇਖੋ ਜੀ, ਠੀਕ ਆ। ਸਿੰਗਾਂ ਸੁੰਗਾਂ ਦੀ ਬਣਤਰ ਵੇਖ ਲਓ, ਸਿੰਗ ਰਾਉਂਡ ਸ਼ੇਪ ਦੇ ਵਿੱਚ ਹੀ ਹੈ ਦੋਸਤੋ, ਖੁੱਲੇ ਸਿੰਗ ਆ, ਰਾਉਂਡ ਸ਼ੇਪ ਦੇ ਵਿੱਚ ਆ, ਸੂਆ ਤੀਜਾ ਤੇ ਅੱਜ ਪੰਜਵੇਂ ਦਿਨ ਦੇ ਵਿੱਚ। ਬਾਕੀ ਚੌਰਸ ਲੇਵਾ, ਠੀਕ ਆ ਜੀ। ਆਹ ਵੇਖੋ ਥਣ ਭਾਂਡਾ ਬਹੁਤ ਜ਼ਿਆਦਾ ਸੋਹਣਾ, ਠੀਕ ਹੈ ਜੀ, ਮੁੱਠੀ ਥਣ।
ਸੰਧੂ ਸਾਹਿਬ, ਸ਼ਾਮਾਂ ਨੂੰ ਆਣਾ ਹੈ, ਚੋਈ ਨਹੀਂ ਹੁੰਦੀ।
ਹੂੰ ਆਹ ਦੇਖੋ ਜੀ,
ਐ ਰੂੰ ਵਰਗੀ ਚੋਣ ਵੀ ਪੋਲੀ ਹੈ ਜੀ, ਬਿਲਕੁਲ ਚੋ ਪੋਲੀ।
ਲਓ ਜੀ, ਬਾਕੀ ਸਭ ਤੋਂ ਵੱਡੀ ਅਹਿਮ ਗੱਲ ਆ ਜਿਹੜੀ ਦੋਸਤੋ, ਵਿੱਥ ਵੁੱਥ ਕਾਫੀ ਸੋਹਣੀ ਆ, ਵਿੱਥੀ ਬਹੁਤ ਜ਼ਿਆਦਾ ਸੋਹਣੀ, ਚੰਗੀ ਸਪੇਸ ਤੇ ਥਣ ਲੱਗਾ। ਤੇ ਬੱਚਾ ਥੱਲੇ ਇਹਦੇ ਕੱਟਾ ਨਾ?
ਹਾਂਜੀ, ਕੱਟਾ ਜੀ।
ਕੱਟਾ। ਅੱਛਾ ਨਿਤਿਨ, ਚਵਾ ਕਿਵੇਂ ਰਿਹਾ?
ਚਵਾ ਸੰਧੂ ਸਾਹਿਬ ਇੱਕ ਨੰਬਰ, ਜਿੱਦਾਂ ਗਾਂ ਦੀ ਚਵਾਈ ਪੋਲੀ ਹੈ ਨਾ, ਬਿਲਕੁਲ ਉਵੇਂ ਪੋਲੀ ਹੈ ਜੀ, ਬਿਲਕੁਲ ਪੋਲੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਥਣ ਵੱਧ ਘੱਟ ਦੀ ਜ਼ਿੰਮੇਵਾਰੀ ਆਪਣੀ।
ਅੱਛਾ ਹੂੰ
ਸੂਈ ਸਵਾਈ ਹੈ ਜੀ, ਦੋਵੇਂ ਡੰਗ ਚੋ ਕੇ ਤਸੱਲੀ ਕਰਕੇ ਆਪਦੀ ਫੇਰ ਬਾਹਰ ਕੱਢ ਲੈ।
ਠੀਕ ਹੈ ਜੀ।
ਹਾਂਜੀ,
ਲਓ ਵੀ ਭਰਾਵੋ, ਤਸੱਲੀ ਵੀਰਾਂ ਦਾ ਵੀ ਦੋ ਡੰਗ ਕਰ ਲਿਓ, ਤਿੰਨ ਟਾਈਮ ਕਰ ਲਿਓ, ਫੇਰ ਬਾਹਰ ਲੈ ਕੇ ਜਾਇਓ, ਠੀਕ ਆ। ਵੀ ਇੱਥੋਂ ਕੁ ਤੱਕ ਤਸੱਲੀ ਆ, ਬਾਕੀ ਅੱਗੇ ਤੁਹਾਡੇ ਤੇ ਡਿਪੈਂਡ ਆ, ਤੁਹਾਡੀ ਸਮਝ ਆ ਵੀ ਜਿੰਨਾ ਕੁ ਖੁੱਲ੍ਹਾ ਟਾਈਮ ਤੁਹਾਡੇ ਕੋਲ ਹੁੰਦਾ ਵੀ ਕਿੰਨੇ ਕੁ ਤੁਸੀਂ ਟਾਈਮ ਚੁਆਈ ਕਰ ਸਕਦੇ ਜੇ। ਆਨਲਾਈਨ ਮੰਗਾਉਣੀ ਆ ਤਾਂ ਵੀ ਤੁਸੀਂ ਆਪਦੀ ਚੀਜ਼ ਮੰਗਾ ਸਕਦੇ ਹੋ।
ਆਨਲਾਈਨ ਆਨਲਾਈਨ ਵਾਲੇ ਵੀਰ ਦੀ ਆਪਣੀ ਫੁੱਲ ਗਰੰਟੀ ਹੋਊਗੀ।
ਹਾਂ
ਜੇ ਪਹਿਲੀ ਗੱਲ ਤੇ ਵੀਰ ਕੋਈ ਸੱਜਣ ਮਿੱਤਰ ਆ ਸਕਦਾ ਏ, ਉਹਨੂੰ ਬਹੁਤ ਬਹੁਤ ਜ਼ਿਆਦਾ welcome ਹੈ ਜੀ।
ਹੂੰ
ਇਹ ਆਪਾਂ ਇਹ ਨਹੀਂ ਆਂਦੇ ਵੀ ਪਹਿਲਾਂ ਸਾਈ ਪਾਓ ਫੇਰ ਆ ਕੇ ਪੱਕੀ ਕਰੋ, ਆਪਾਂ ਨੇ ਪਹਿਲਾਂ ਇੱਕ ਡੰਗ ਚੋਗੇ ਫੇਰ ਦੂਜੇ ਡੰਗ ਦਾ ਸੌਦਾ ਕਰ ਲਏ।
ਬਿਲਕੁਲ ਬਿਲਕੁਲ ਜੀ, ਸੌਦਾ ਕਰ ਸਹੀ ਆ ਜੀ, ਸਹੀ।
ਆਪਾਂ ਜੀ ਇਹ ਨਹੀਂ ਤਸੱਲੀ ਦੇ ਸਕਦੇ ਹਾਂ ਜੀ। ਹਾਂਜੀ,
ਸੋ ਇਹ ਜਿਹੜੀਆਂ ਦੋਸਤੋ ਜ਼ਰੂਰੀ ਗੱਲਾਂ ਨੇ, ਜਿਹੜਾ ਵੀਰ ਪਹੁੰਚ ਕਰ ਸਕਦਾ ਉਹਨੂੰ ਆਪਦੀ ਘਰੇ ਤਸੱਲੀ ਹੱਕ ਜ਼ਰੂਰ ਸਮਝ ਲਿਆ ਕਰੋ ਵੀ ਘਰੇ ਤਸੱਲੀ ਕਰ ਲਓ। ਜਿਹੜਾ ਵੀਰ ਕਿਸੇ ਆਨਲਾਈਨ ਸੌਦਾ ਕਰਨਾ ਉਹ ਜਿੰਨਾ ਤੁਹਾਨੂੰ ਦੱਸਿਆ ਜਾਊਗਾ ਦੁੱਧ ਉਹ ਘੱਟ ਦੱਸਿਆ ਜਾਊਗਾ, ਤੁਸੀਂ ਬੇਸ਼ੱਕ ਅੱਧਾ ਲੀਟਰ ਆਪਦਾ ਕਿ ਇੱਕ ਲੀਟਰ ਵੱਧ ਚਵਾਈ ਕਰੋ, ਠੀਕ ਆ। ਬਾਕੀ
ਮੈਂ ਪਹਿਲਾਂ ਡੇਢ ਦੋ ਕਿਲੋ ਘੱਟ ਦੱਸਣ ਦਿਆਂ ਵੀ ਕੋਈ ਗੱਲ ਨਹੀਂ,
ਬਾਕੀ ਵੇਨ ਵੂਨ ਕਾਫੀ ਆ, ਆਹ ਵੇਖੋ ਜੀ ਮਿਲਕ ਵੇਨ, ਬਾਕੀ ਸੀਲ ਸਾਊ ਠੰਡੀ ਠੁੰਡੀ ਪੂਰੀ ਆ ਜੀ।
ਸਾਊ ਪੂਰੀ ਹੈ। ਲਓ ਜੀ
ਬਾਕੀ ਸਪੇਸ ਇੱਕ ਜ਼ਰੂਰੀ ਗੱਲ ਆ ਜਿਹੜੀ ਦੋਸਤੋ, ਪਸ਼ੂ ਕਾਫੀ ਮੱਝਾਂ ਝੋਟੀਆਂ ਵੇਖੀ ਦੀਆਂ ਨੇ, ਪਰ ਸਪੇਸ ਬਹੁਤ ਜ਼ਿਆਦਾ ਸੋਹਣੀ ਆ, ਵੰਡ ਚੰਗੀ ਤੇ ਥਣ ਲੱਗਾ। ਆਹ ਦੇਖੋ, ਹਾਈਟ ਬੇਸ਼ੱਕ ਤੁਸੀਂ ਨੇ ਮੀਡੀਅਮ ਹਾਈਟ ਮੰਨ ਲਿਓ, ਪਰ ਬਿਲਕੁਲ ਗੁੰਦਵੇਂ ਸਰੀਰ ਦੀ ਆ, ਬਿਲਕੁਲ ਫਿੱਟ ਫਾਟ ਰਾਜੀ ਆ, ਫੁੱਲ ਬਟਾ ਫੁੱਲ ਆ। ਖੋਲ ਕੇ ਤੋਰ ਕੇ ਦਿਖਾਉਣੇ ਆ ਇੱਕ ਵਾਰੀ ਤੁਹਾਨੂੰ। ਆ ਲਓ ਜੀ, ਅਜੇ ਤਕਰੀਬਨ ਟਾਈਮ ਦੀ ਗੱਲ ਕਰ ਲਈਏ, ਟਾਈਮਿੰਗ ਦੀ ਗੱਲ ਕਰ ਲਈਏ ਤਾਂ ਤਿੰਨ ਕੁ ਵਜੇ ਦੇ ਬਿਲਕੁਲ ਆਸ-ਪਾਸ ਜਿਹੜਾ ਟਾਈਮ ਹੈਗਾ ਭਰਾਵੋ, ਜਦੋਂ ਬਿਲਕੁਲ ਸ਼ਾਮ ਨੂੰ ਕੋਈ ਪੰਜ ਛੇ ਛੇ ਵਜੇ ਦੇ ਚੁਵਾਈ ਦਾ ਟਾਈਮ ਆਉਂਦਾ ਤਾਂ ਤੁਸੀਂ ਇਮੈਜਿਨ ਕਰ ਸਕਦੇ ਜੇ ਵੀ ਆਰਡਰ ਦੀ ਕੁਆਲਿਟੀ ਕਿਹੋ ਜਿਹੀ ਹੋਊਗੀ, ਠੀਕ ਆ। ਸੋ ਐਨੀਮਲ ਜਿਸ ਘਰ ਤੋਂ, ਜਿਸ ਥਾਂ ਤੋਂ, ਜਿਸ ਜਗ੍ਹਾ ਤੋਂ ਵੀ ਚੰਗਾ ਦੋਸਤੋ ਤੁਹਾਨੂੰ ਵੇਖਣ ਦੇ ਵਿੱਚ ਮਿਲਦਾ, ਪਸੰਦੀਦਾ ਲੱਗਦਾ, ਚਵਾਈ ਫਿੱਟ ਫਾਟ ਆ, ਪਸ਼ੂ ਚੰਗਾ, ਉਸ ਥਾਂ ਤੋਂ ਜ਼ਰੂਰ ਖਰੀਦ ਲਿਆ ਕਰੋ, ਠੀਕ ਆ ਜੀ।
ਸੰਧੂ ਸਾਹਿਬ, ਬਾਂਦੀ ਬਹੁਤ ਜ਼ਿਆਦਾ ਸੋਹਣੀ ਹੈ।
ਹੂੰ ਵੀ ਹਵਾਨਾ ਦਿਸੀ ਜਾਂਦਾ ਜੀ।
ਬਿਲਕੁਲ ਜੀ, ਇਹ ਸ਼ਾਮ ਨੂੰ ਕੋਈ ਐ ਲੱਗਦਾ ਇਹ ਚੋਈ ਨਹੀਂ ਹੁੰਦੀ, ਬਾਂਦੀ ਬੜੀ ਸੋਹਣੀ ਹੈ।
ਅੱਛਾ ਜੀ, ਠੀਕ ਆ। ਤੇ ਨਿਤਿਨ ਕੀ ਮੁੱਲ ਕਰਦੇ ਆ ਵੀਰਾਂ ਦਾ, ਕੀ ਫਿਰ ਡਿਮਾਂਡ ਆ ਤੇ ਕਿੱਥੋਂ ਤੱਕ ਜਿਹੜੀ ਹਾਂ ਨਾਲ ਵਾਲੀ ਗੱਲ ਹੋਊਗੀ?
ਸੰਧੂ ਸਾਹਿਬ ਮੁੱਲ ਮੁੱਲ ਕਰਦੇ ਇਹਦਾ ਇੱਕ ਪੰਜ, ਪਚਾਨਵੇਂ ਹਜ਼ਾਰ ਰੁਪਏ ਦੇ ਦਾਂਗੇ।
ਹਾਂ ਪਚਾਨਵੇਂ ਦੀ।
ਹਾਂਜੀ, ਹੋਰ ਜੇ ਕੋਈ ਸੱਜਣ ਮਿੱਤਰ ਦੂਰ ਨੇੜੇ ਆਉਂਦਾ, ਮਾਨਦਾਨ ਖੁੱਲ੍ਹਾ ਕਰ ਦਿਆਂਗੇ।
ਅੱਛਾ ਠੀਕ ਆ ਜੀ, ਪਚਾਨਵੇਂ ਹਜ਼ਾਰ ਦੀ ਦੋਸਤੋ ਜਿਹੜੀ ਇਹ ਜਿਹੜੀ ਲਾਸਟ ਗੱਲ ਕਰ ਲਈਏ।
ਹਾਂਜੀ, ਉਹਨਾਂ ਦੁੱਧ ਚੌਦਾਂ ਕਿਲੋ ਆਖਿਆ, ਮੈਂ ਨਾ ਤੇਰਾਂ ਕਿਲੋ ਇਸ ਟਾਈਮ ਤਿਆਰ ਆ, ਗਿਆਰਾਂ ਕਿਲੋ ਕਹਿ ਕੇ ਦਊਂ ਦੁੱਧ।
ਹੂੰ
ਚੰਗੀ ਸੇਵਾ ਕਰੇ, ਸੇਵਾ ਵਾਲੇ ਘਰੇ ਚੱਲੇ, ਦੁੱਧ ਹੋ ਸਕਦਾ ਵੀ ਸੋਲਾਂ ਕਿਲੋ ਦੇ ਦੇ।
ਹੂੰ ਲਓ ਜੀ, ਬਾਕੀ ਖਲੋਣੀ ਪਸ਼ੂ ਦੀ ਦੱਸ ਦਿੰਦੀ ਹੈ ਦੋਸਤੋ, ਚੌਰਸ ਲੇਵਾ, ਠੀਕ ਆ, ਚੌਰਸ ਲੇਵਾ, ਬਹੁਤ ਜ਼ਿਆਦਾ ਸੋਹਣੀ ਦੇਖ ਆ।
ਬਿਲਕੁਲ ਜੀ।
ਤੇ ਇੱਕ ਇਸ ਤੋਂ ਬਾਅਦ ਇੱਕ ਹੋਰ ਮੱਝ ਤੁਹਾਨੂੰ ਦਿਖਾ ਦਾਂਗੇ। ਹਾਈਟ ਬੇਸ਼ੱਕ ਦੋਸਤੋ ਬਹੁਤ ਮੱਝਾਂ ਆਪਾਂ ਦੇਖਦੇ ਹਾਂ, ਫੁੱਲ ਬਟਾ ਫੁੱਲ ਵੱਡੀ ਹਾਈਟ, ਚੰਗੇ ਵੱਡੇ ਕੱਦ ਕਾਠ ਦੀ, ਪੂਰੀ ਬਾਡੀ weight ਦੀ ਗੱਲ ਕਰ ਲਈਏ ਤਾਂ ਫੁੱਲ ਵਜਨਦਾਰ। ਸੋ ਫੇਸ ਕੁਆਲਿਟੀ ਇੱਕ ਵਾਰੀ ਤੁਹਾਨੂੰ ਦਿਖਾਉਣ ਦੀ ਕਰਾਂਗੇ ਕੋਸ਼ਿਸ਼। ਆਹ ਵੇਖੋ, ਆਹ ਦੇਖੋ, ਸਿੰਗੀ ਵੇਖ ਸਕਦੇ ਹੋ, ਮੂੰਹ ਮੱਥਾ ਵੇਖ ਸਕਦੇ ਹੋ, ਮੱਥੇ 'ਚ ਫੁੱਲੀ ਹੈਗੀ, ਠੀਕ ਹੈ ਜੀ, ਮੱਥੇ 'ਚ ਥੋੜਾ ਜਿਹਾ ਫੁੱਲ ਆ। ਤੇ ਕੱਦ ਵਜਨ ਪੂਰਾ ਜੀ, ਕੱਦ ਵਜਨ ਮੈਨੂੰ ਲੱਗਦਾ ਵੀ ਆਪਾਂ ਬਹੁਤ ਪਸ਼ੂਆਂ ਦੀਆਂ ਵੀਡੀਓ ਬਣਾਉਣੇ ਆ ਤੇ ਬਹੁਤ ਰੀਅਰ ਚਾਂਸ ਹੁੰਦੇ ਆ ਵੀ ਇਹੋ ਜਿਹੇ ਕੱਦ ਕਾਠ ਆਪਾਂ ਨੂੰ ਵੇਖਣ 'ਚ ਮਿਲਦੇ ਆ। ਅੱਛਾ ਨਿਤਿਨ, ਇੱਕ ਮੇਰੇ ਵੀਰ ਇਹ ਦੱਸ, ਇਹਦਾ ਸੂਆ ਕਿੰਨਵਾਂ ਇਹਨੇ ਸੂਣਾ? ਮੱਝ ਤਾਂ ਫੁੱਲ ਵੱਡੀ ਆ, ਬੰਦੇ ਤੋਂ ਵੀ ਉੱਚਾ ਕੱਦ ਹੈ ਇਸ ਮੱਝ ਦਾ, ਤੇ ਕੀ ਇਹਦਾ ਡਿਟੇਲ ਕੀ ਹੈ, ਸੂਆ ਕਿੰਨਵਾਂ ਆਪ ਸੂਵੇਗੀ ਇਹ?
ਹਾਂਜੀ ਸੰਧੂ ਸਾਹਿਬ, ਇਹ ਨਾ ਆਪਣਾ ਕੋਈ ਮਿੱਤਰ ਆ ਤੇ ਉਹਦੇ ਨਾਨਕਿਆਂ ਦੇ ਕੋਲ ਮੱਝ ਸੀਗੀ ਜੀਂਦ ਦੇ ਵਿੱਚ, ਹਰਿਆਣੇ 'ਚ, ਉੱਥੋਂ ਆਈ ਹੈ ਜੀ, ਜੀਂਦ ਤੋਂ ਆਈ ਹੈ।
ਅੱਛਾ ਜੀ, ਜੀਂਦ ਤੋਂ ਆਈ, ਹਰਿਆਣੇ ਤੋਂ। ਹਾਂ
ਹਾਂਜੀ, ਇਹ ਆਈ ਪਰਸੋਂ ਦੀ।
ਠੀਕ ਹੈ ਜੀ।
ਤੇ ਇਹ ਸੁਲਤਾਨ ਦਾ ਬੁੱਲ ਦਾ ਨਾਂ ਲੈਂਦੇ ਸੀ ਕੋਈ, ਉਹਦੀ ਬੱਚੀ ਆ।
ਹਾਂਜੀ, ਇਹ ਆਪ ਸੁਲਤਾਨ ਦੀ।
ਸੁਲਤਾਨ ਬੁੱਲ ਦੀ ਕੋਈ ਨਾ ਆਪਾਂ ਨੂੰ ਇਸ ਚੀਜ਼ ਦਾ ਸੁਲਤਾਨ ਬੁੱਲ ਦਾ ਆਪਾਂ ਨੂੰ ਪਤਾ ਨਹੀਂ, ਉਹਨਾਂ ਦੇ ਕਹਿਣ ਦਾ ਮੁਤਾਬਿਕ ਉਹਨਾਂ ਦੀ ਆਪਾਂ ਉਹ ਦੱਸ ਸਕਦੇ ਹਾਂ।
ਬਿਲਕੁਲ ਬਿਲਕੁਲ, ਜੋ ਡਿਟੇਲ ਦੱਸੀ ਗਈ ਆਪਾਂ ਉਹੀ ਆ। ਅੱਛਾ ਜੀ,
ਅੱਗੇ ਟੀਕਾ ਜਿਹੜਾ ਭਰਿਆ ਤੇ ਐਚ ਐਲ ਡੀ ਅਠਾਸੀ, ਹਾਂਜੀ, ਅਠਾਸੀ ਚੌਂਹਠ ਕੋਈ ਇਹੋ ਜਿਹਾ ਟੀਕਾ ਏ।
ਐਚ ਐਲ ਡੀ ਬੀ ਆ। ਹਾਂ, ਅਠਾਸੀ ਚੌਂਹਠ।
ਹਾਂਜੀ,
ਬਾਕੀ ਦੋਸਤੋ ਮੈਨੂੰ ਥੋੜਾ ਜਿਹਾ ਸ਼ੋਰ ਨਹੀਂ ਐਚ ਐਲ ਡੀ ਬੀ ਦਾ, ਚਲੋ ਸੀਮਨ ਕੋਈ ਹੈਗੇ ਆ, ਪਰ ਐਚ ਐਲ ਡੀ ਬੀ ਦਾ ਚੁਤਾਲੀ ਸਮਥਿੰਗ ਕੁਛ ਆ, ਅਠਾਸੀ ਚੌਂਹਠ ਕੋਈ ਤੁਸੀਂ ਉਹ ਤੁਸੀਂ ਇੱਕ ਵਾਰੀ ਸਰਚ ਮਾਰ ਲਿਓ, ਉਹ ਦੇਖ ਲਿਓ ਵੀ ਅਠਾਸੀ ਚੌਂਹਠ ਕੁਛ ਇਹਦੇ ਨੇੜੇ ਤੇੜੇ ਕੋਈ ਜਿਹੜਾ ਸੀਮਨ ਹੋਇਆ ਚੰਗਾ।
ਅਠਾਸੀ ਚੌਂਹਠ ਦਾ ਟੀਕਾ ਏ।
ਮੈਨੂੰ ਸ਼ੋਰ ਨਹੀਂ ਹੈਗਾ, ਨਿਤਿਨ ਵੀਰ ਨੂੰ ਵੀ ਦੱਸਿਆ ਗਿਆ, ਠੀਕ ਆ ਜੀ, ਐਚ ਐਲ ਡੀ ਬੀ ਦੇ ਸੀਮਨ ਤੋਂ ਜਿਹੜੀ ਅੱਗੇ ਗੱਭਣ ਆ। ਤੇ ਦੋਸਤੋ ਗੱਭਣ ਮੇਰੀ ਐਂ ਲੱਗਦਾ ਵੀ ਇੱਕ ਫੋਨ ਸਕਰੀਨ, ਮੋਬਾਈਲ ਸਕਰੀਨ ਦੇ ਵਿੱਚ ਨਹੀਂ ਕਵਰ ਨਹੀਂ ਹੋ ਰਹੀ, ਥੋੜੀ ਪਿੱਛੋਂ ਦਿਖਾਉਣੀ ਆਪਾਂ।
ਨਹੀਂ ਹੋਣੀ ਜੀ।
ਆਹ ਦੇਖੋ ਜੀ,
ਪੰਜ ਫੁੱਟ ਤੇ ਗਿਆਰਾਂ ਇੰਚ ਕੱਦ ਜੇ। ਸੰਧੂ ਸਾਹਿਬ ਦੂਜਾ ਪਾਸਾ ਨਹੀਂ ਦੇਖਣ ਦਿੰਦੀ ਕਿੰਨਾ ਕੱਦ ਹੈ ਜੀ।
ਆਹ ਲੈ ਲਓ ਜੀ, ਇੱਧਰਲੇ ਪਾਸਿਓਂ ਵੇਖੀਏ ਤੇ ਵੇਖੋ ਜੀ ਬੰਦਾ ਹੀ ਲੁਕ ਜਾਂਦਾ। ਆਹ ਦੇਖੋ, ਪੁੱਠਾ ਪਾਠਾ ਪੂਰਾ ਚੌੜਾ, ਬਿਲਕੁਲ ਬੈਕ ਸਾਈਡ ਤੋਂ ਇੱਕ ਹਾਥੀ ਹੋਣਾ, ਹਾਥੀ ਦਾ ਬੱਚਾ, ਹਾਥੀ ਦਾ ਬੱਚਾ ਕਹਿ ਦਈਦਾ ਵੀ ਉਹ ਗੱਲਬਾਤ ਆ।
ਹਾਥੀ ਦਾ ਬੱਚਾ ਜਿਹਨੂੰ ਕਹਿ ਦਿੰਦੇ ਆ ਜੀ।
ਵੇਖੋ।
ਦੁੱਧ ਉਹਨਾਂ ਸੋਲਾਂ ਕਿਲੋ ਦੀ ਗਰੰਟੀ ਦਿੱਤੀ ਸੀ ਵੀ ਅਸੀਂ ਪਹਿਲਾਂ ਥੱਲੋਂ ਸਹੀ ਮਾਇਨੇ ਸੋਲਾਂ ਕਿਲੋ ਚੋਇਆ ਵੀ ਆਪਾਂ ਸੋਲਾਂ ਵੀ ਉਹਨਾਂ ਨੇ ਪੰਦਰਾਂ ਪੰਦਰਾਂ ਕਿਲੋ ਵੀ ਕੋਈ ਮੰਨ ਸਕਦਾ ਵੀ ਪੰਦਰਾਂ ਸੋਲਾਂ ਦੀ ਐਵਰੇਜ ਤੇ ਰਹੀ ਆ।
ਅੱਛਾ ਜੀ, ਪੰਦਰਾਂ ਕਿਲੋ। ਹੂੰ ਬਿਲਕੁਲ ਬਿਲਕੁਲ।
ਤੇ ਗਾਂਹ ਦਿਨ ਵੀ ਚੰਗੇ ਆਉਣੇ ਆ, ਠੀਕ ਹੈ ਜੀ। ਤੇ ਅੱਗੋਂ ਸਤਾਰਾਂ ਅਠਾਰਾਂ ਦੇ ਹੋ ਸਕਦਾ ਕੋਈ ਚੰਗੇ ਕੋਈ ਘਰ ਵਾਲਾ ਲੈ ਵੀਹ ਕਿਲੋ ਵੀ ਦੁੱਧ ਚਵਾ ਲੇ, ਕਿਉਂਕਿ ਐਡੇ ਕੱਦ ਬੁੱਤ ਨੇ ਦੁੱਧ ਦਾ ਫਿਰ ਫਾਇਦਾ ਕੋਈ ਨਹੀਂ ਜੀ।
ਹੂੰ ਹੂੰ ਸਹੀ ਆ।
ਹਾਂਜੀ,
ਹਾਈਟ ਕੱਦ ਐਕਸਟਰਾ ਆਰਡੀਨਰੀ ਦੋਸਤੋ।
ਇਹ ਵੀ ਨਹੀਂ ਵੀ ਲੱਤ ਛੜ ਵਾਲੀ ਆ, ਗਾਵਾਂ ਨੂੰ ਲੇਵਾ ਠੰਡਾ ਪੂਰਾ ਤੇ ਲੇਵੇ ਦੀ ਸਟਾਰਟਿੰਗ ਵੀ ਅੱਗੋਂ ਬੜੀ ਸੋਹਣੀ ਹੁੰਦੀ ਜੀ।
ਹੂੰ ਇਹ ਸਾਈਜ਼ ਵਿੱਚ ਥਣ ਤਾਂ ਮੈਨੂੰ ਲੱਗਦਾ ਬਹੁਤ ਸੋਹਣਾ ਪਿੱਛੋਂ ਥਣ ਬਹੁਤ ਸਾਈਜ਼ ਵਿੱਚ।
ਹਾਂਜੀ, ਥਾਂ ਤੁਹਾਨੂੰ ਬਹੁਤ ਸੋਹਣਾ ਲੱਗਾ।
ਆਹ ਵੇਖੋ ਜੀ, ਪੂਰਾ ਲੰਬਾਈ ਵਾਲਾ ਥਣ ਆ ਦੋਸਤੋ, ਤੇ ਲੇਵਾ ਚੌਰਸ, ਬਿਲਕੁਲ ਬਟਨਾਂ ਵਾਲਾ ਲੇਵਾ। ਤੇ ਦਿਨ ਮੈਨੂੰ ਲੱਗਦਾ ਵੀ ਜੇਕਰ ਘੱਟੋ ਘੱਟ ਵੀ ਅੱਠ ਸੱਤ ਦਿਨ, ਇੱਕ ਹਫਤਾ ਕੋਈ ਦਸ ਦਿਨ ਕੱਢ ਗਈ ਤੇ ਦੋਸਤੋ ਬਣੂ ਬਣੂ ਪੂਰਾ।
ਹਾਂਜੀ,
ਤੇ ਵੀਰਾਂ ਦਾ ਵੀ ਸੋਲਾਂ ਕਿਲੋ ਸਤਾਰਾਂ ਕਿਲੋ ਚੋਂਦੀ ਆ, ਤੁਸੀਂ ਪੰਦਰਾਂ ਕਿਲੋ ਚੌਦਾਂ ਕਿਲੋ ਦਾ ਐਸਟੀਮੇਟ ਲਾ ਕੇ ਲੈ ਜਿਓ, ਕਿਉਂਕਿ
ਨਹੀਂ ਪੰਦਰਾਂ ਕਿਲੋ ਚਵਾਉਂਦੀ ਆ, ਪੰਦਰਾਂ ਸੋਲਾਂ ਕਿਲੋ ਦੀ ਐਵਰੇਜ ਤੇ ਪਹਿਲਾਂ ਤੇ ਰਹੀ ਆ।
ਹਾਂ ਠੀਕ ਆ,
ਹਾਂਜੀ, ਤੇ ਉਹ ਮੁੰਡਾ ਬਾਹਰ ਜਾਣ ਕਰਕੇ ਤਾਂ ਕਰਕੇ ਉਹਨਾਂ ਵੇਚੀ ਜੇ।
ਹਾਂ
ਉਹ ਆਪਣੇ ਮਿੱਤਰ ਹੀ ਆ ਬੰਦੇ ਦੇ, ਉਹਨਾਂ ਭੇਜੀ ਮੁੜ ਕੇ ਕਹਿੰਦੇ ਸੀ ਨਹੀਂ ਯਾਰ ਕੀ ਕੋਈ ਪਸ਼ੂ ਰੱਖਣਾ, ਸਾਰੇ ਵੇਚਣ ਲੱਗੇ ਆ। ਖੀਰਲੀ ਝੋਟੀ ਸੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇਹ ਇਦਾਂ ਮੈਂ ਵੀ ਆਨਲਾਈਨ ਮੰਗਾਈ ਆ, ਪਾਸ ਆ ਇੱਥੇ ਲਿਆ ਕੇ ਕੀਤੀ ਹੈ, ਕੋਈ ਲਾਮਾ ਨਹੀਂ, ਕੋਈ ਕੋਈ ਕੁਛ ਨਹੀਂ ਹੈ ਜੀ।
ਲਓ ਵੀ ਭਰਾਵੋ, ਹੂੰ ਆ ਤਿੱਪਣ ਫਿਰ ਵਧੀਆ ਆਪ ਚੈੱਕ ਕੀਤੀ, ਵਧੀਆ ਰਹੇਗੀ।
ਐ ਪੂਰੀ, ਹਾਂਜੀ ਪੂਰੀ ਓਕੇ ਆ ਜੀ।
ਠੀਕ ਆ ਜੀ। ਲਓ ਵੀ ਦਰਸ਼ਨ ਕਰਾਈਏ ਵੀਰ, ਤੋਰ ਕੇ ਇਹਨੂੰ।
ਲਓ ਜੀ,
ਸੋ ਫੁੱਲ ਬੜਾ ਫੁੱਲ ਹੈਵੀ ਬੋਡੀ weight ਦੀ ਆ ਭਰਾਵੋ। ਨਾਰਮਲ ਮੈਨੂੰ ਲੱਗਦਾ ਵੀ ਇਹੋ ਜਿਹਾ ਪਸ਼ੂ ਬਣਾਉਣ ਲਈ ਦੋਸਤੋ ਚੰਗੀ ਖੇਚਲ ਕਰਨੀ ਪੈਂਦੀ ਆ, ਚੰਗੀ ਸਾਂਭ ਸੰਭਾਲ ਦੀ ਲੋੜ ਆ, ਫੇਰ ਕਿਤੇ ਜਾ ਕੇ ਇਹੋ ਜਿਹੇ ਪਸ਼ੂ ਤਿਆਰ ਹੁੰਦੇ ਆ, ਘਰ ਖਵਾਉਣੇ ਪੈਂਦੇ ਆ। ਠੀਕ ਹੈ ਜੀ। ਤੇ ਇਹ ਮੱਝ ਤੁਹਾਨੂੰ ਤੋਰ ਕੇ ਦਿਖਾ ਦਿੰਨੇ ਆ। ਦਿਨ ਐਸਟੀਮੇਟਡ ਦਿਨ ਹੀ ਆ ਦੋਸਤੋ, ਕਿਉਂਕਿ ਪਸ਼ੂ ਅੱਗੋਂ ਆਇਆ ਹੈ।
ਨਹੀਂ ਦਿਨ ਲਿਖੇ ਆ ਉਹਦੇ, ਇਹਦੇ ਚਾਰ ਤਰੀਕ ਨੂੰ ਦਿਨ ਪੂਰੇ, ਤਿੰਨ ਕਿ ਚਾਰ ਤਰੀਕ ਨੂੰ ਦਿਨ ਪੂਰੇ ਦੇ ਨੂੰ ਦਿਨ ਪੂਰੇ, ਹਾਂਜੀ ਸਤੰਬਰ ਨੂੰ।
ਚਾਰ ਤਿੰਨ ਜਾਂ ਚਾਰ ਸਤੰਬਰ ਨੂੰ, ਤਿੰਨ ਚਾਰ ਸਤੰਬਰ ਨੂੰ ਦਿਨ ਪੂਰੇ ਆ। ਲਿਖਤੀ ਤੌਰ ਤੇ ਵੀਰ ਕਹਿ ਰਿਹਾ ਵੀ ਉਹਨਾਂ ਲਿਖੇ ਆ ਜਿਹੜਾ ਆਪਾਂ ਨੂੰ ਦੱਸ ਕੇ ਦਿੱਤੇ ਆ। ਠੀਕ ਆ ਜੀ। ਤੇ ਅੱਗੇ ਐਚ ਐਲ ਡੀ ਬੀ ਦੇ ਸੀਮਨ ਤੋਂ ਚੰਗੇ ਸੀਮਨ ਸਟਰਾ ਜਿਹੜੀ ਦੋਸਤੋ ਤੋਂ ਗੱਭਣ ਹੈਗੀ ਹੈ, ਚੰਗੇ ਬੁੱਲ ਇਨਸੀਮੀਨੇਸ਼ਨ ਜਿਹੜੀ ਕੀਤੀ ਗਈ ਹੈ ਚੰਗੇ ਬੁੱਲ ਤੋਂ ਅੱਗੇ ਗੱਭਣ। ਸੋ ਬਾਕੀ weight ਵਜਨ ਐਕਸਟਰਾ ਆਰਡੀਨਰੀ। ਠੀਕ ਹੈ ਜੀ। ਆਹ ਦੇਖੋ ਫੁੱਲ ਲੈਂਥੀ ਆ। ਠੀਕ ਆ ਜੀ। ਉਚਾਈ ਦੀ ਗੱਲ ਕਰ ਲਈਏ ਤਾਂ ਉਚਾਈ ਵੀ ਬਹੁਤ ਜ਼ਿਆਦਾ ਖੂਬਸੂਰਤ। ਮੈਂ ਪਹਿਲਾਂ ਜ਼ਿਕਰ ਕਰਤਾ ਸੀ ਦੋਸਤੋ, ਦੋ ਮੱਝਾਂ ਨੂੰ ਵਿੱਚ ਪਾਉਂਦੀ ਇਹ ਇੱਕ ਮੱਝ। ਆਹ ਦੇਖੋ ਜੀ, ਇੱਕ ਹੋਰ ਗੇੜਾ ਦਵਾ ਦਿਓ ਨਿਤਿਨ ਵੀਰੇ, ਇੱਕ ਹੋਰ ਦਵਾ ਦਿਓ ਗੇੜਾ।
ਲਓ ਜੀ, ਜਿਹਨੂੰ ਅਸਲ ਹਾਥੀ ਦਾ ਬੱਚਾ ਕਹਿੰਦੇ ਉਹੀ ਗਈ ਹੈ ਜੀ।
ਆਹਾ ਵੀ ਇਹਨੂੰ ਕੋਈ ਝਿਜਕ ਜਿਹੀ ਨਹੀਂ ਹੈਗੀ ਵੀ ਇਹਨੂੰ ਕਹਿਣ ਲੱਗਿਆ ਵੀ ਹਾਥੀ ਦਾ ਬੱਚਾ। ਤੇ ਆਹ ਵੇਖੋ ਜੀ, ਬੜੇ ਸ਼ੌਂਕ ਨਾਲ ਜਿਹੜੀ ਦੋਸਤੋ ਸਾਂਭੀ ਚੀਜ਼ ਆ। ਅੱਗੇ ਜਿਹੜੇ ਵੀਰ ਨੇ ਹੱਥ ਪਾਉਣਾ ਚੰਗੇ, ਅੱਗੇ ਵੀ ਜਿਹੜੇ ਦੋਸਤੋ ਬਿਲਕੁਲ ਚੰਗੀ ਸੇਵਾ ਦੇ ਵਿੱਚ ਪਸ਼ੂ ਰੱਖਾਂਗੇ ਤੇ ਫੇਰ ਜਿਹੜੀ ਸਿਹਤ ਇਹਦੀ ਮੇਨਟੇਨ ਰਹਿਣੀ ਆ। ਠੀਕ ਆ। ਆਹ ਦੇਖੋ
ਲਓ ਜੀ, ਇਹਨੂੰ ਕੱਲਾ ਬੰਦਾ ਨਹੀਂ ਖਿੱਚ ਸਕਦਾ ਜੀ, ਨਹੀਂ ਖਿੱਚ ਸਕਦਾ।
ਹੈਂ, ਇਹ ਹਿੰਦੁਸਤਾਨ ਟਰੈਕਟਰ ਵਰਗੀ ਆ। ਲਓ ਵੀ ਭਰਾਵੋ, ਠੀਕ ਆ, ਠੀਕ ਹੈ ਜੀ। ਆਹ ਦੇਖੋ ਜੀ, ਬਾਕੀ ਪਸੰਦ ਆਊਗੀ ਦੋਸਤੋ, ਜਿਹੜੇ ਜਿਹੜੇ ਵੀਰ ਦੇਖ ਰਹੇ ਹੋ ਪਸੰਦ ਆਊਗੀ, ਇੱਕ ਵਾਰੀ ਚੀਜ਼ ਨੂੰ ਇੱਥੇ ਆਣ ਕੇ ਅੱਖੀ ਜ਼ਰੂਰ ਦੇਖਿਓ। ਠੀਕ ਹੈ ਜੀ, ਅੱਖੀ ਦੇਖਿਓ, ਪਸੰਦ ਆਊਗੀ ਚੀਜ਼। ਸੋ ਬਾਕੀ ਰੇਟ ਕੀ ਰਹੂਗਾ ਦੋਸਤੋ ਵੀ ਆਪਾਂ ਜ਼ਰੂਰ ਬਾਤਚੀਤ ਕਰਕੇ ਵੀਰ ਦੇ ਨਾਲ ਗੱਲਬਾਤ ਕਰਕੇ ਪੁੱਛ ਲੈਂਦੇ ਆ। ਅੱਛਾ ਨਿਤਿਨ, ਕੀ ਮੁੱਲ ਵੀਰੇ, ਕੀ ਡਿਮਾਂਡਾਂ ਕਰਦੇ ਦੀਆਂ?
ਸੰਧੂ ਸਾਹਿਬ ਜਿੱਡੀ ਝੋਟੀ ਆ, ਮੁੱਲ ਕਰਨ ਨੂੰ ਭਾਵੇਂ ਢਾਈ ਲੱਖ ਕਰੀ ਜਾਈਏ, ਠੀਕ ਹੈ ਜੀ, ਜਾਇਜ਼ ਰੇਟ ਜਾਈ ਜਾਇਜ਼ ਚ ਦੇਵਾਂਗੇ, ਦੋ ਵੀ ਨਹੀਂ ਕਰਨਾ ਆਪਾਂ, ਦੋ ਤੋਂ ਵੀ ਅੰਦਰ ਆਵਾਂਗੇ।
ਹਾਂ ਹੂੰ ਸਹੀ ਹੈ। ਹਾਂ ਹੂੰ
ਮੁੱਲ ਕਰਦੇ ਹਾਂ ਜੀ ਇੱਕ ਲੱਖ ਸੱਤਰ ਹਜ਼ਾਰ ਰੁਪਈਆ।
ਠੀਕ ਆ।
ਹਾਂਜੀ, ਤੇ ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਝੋਟੀ ਯੈਸ ਨੋ ਦੇ ਦਾਂਗੇ।
ਇੱਕ ਪਚਵੰਜਾ ਦੀ।
ਇੱਕ ਪਚਵੰਜਾ ਦੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਇੱਕ ਪਚਵੰਜਾ ਦੀ।
ਬਾਕੀ ਹੋਰ ਜੋ ਜਿੱਥੇ ਵੀ ਮਾਨਦਾਨ ਜਿੱਦਾਂ ਵੀ ਹੋਊਗਾ, ਕੋਈ ਵੀਰ ਲੈਣ ਵਾਲਾ ਹੋਊਗਾ, ਸਵਾਲ ਲੈਣ ਵਾਲਾ ਨਹੀਂ, ਲੈਣ ਵਾਲਾ ਹੋਊਗਾ।
ਸਹੀ ਆ। ਹਾਂ, ਖਰੀਦਦਾਰ ਖਾਸ।
ਹਾਂਜੀ, ਉਹਦਾ ਤੇ ਜਿੱਥੋਂ ਤੱਕ ਉਹ ਮਾਨਦਾਨ ਜਿੰਨਾ ਹੋਊ ਜ਼ਰੂਰ ਕਰਾਂਗੇ।
ਇੱਕ ਪਚਵੰਜਾ ਦੇ ਵਿੱਚੋਂ ਵੀ ਜਿਹੜਾ ਵੀਰ ਪੱਕੇ ਇਰਾਦੇ ਨਾਲ ਦੋਸਤੋ ਵੀਰ ਕਹਿੰਦਾ ਵੀ ਆਊਗਾ, ਉਹਦਾ ਮਾਣ ਤਾਣ ਜਿੰਨਾ ਵੀ ਹੋਊਗਾ ਜ਼ਰੂਰ ਕਰਾਂਗੇ। ਠੀਕ ਹੈ ਜੀ, ਇੱਕ ਪਚਵੰਜਾ ਦੇ ਵਿੱਚੋਂ ਵੀ। ਸੋ ਇਹ ਮੇਰਾ ਵੀਰ ਆਪੋ ਆਪਣੀ ਤੁਹਾਡੀ ਸਮਝ ਆ, ਜ਼ਰੂਰ ਤੁਸੀਂ ਹਿਸਾਬ ਕਿਤਾਬ ਆਪਣਾ ਲਾ ਲਿਓ। ਠੀਕ ਹੈ ਜੀ। ਚੰਗੀ ਮੱਝ ਆ, ਪੈਸੇ ਲੱਗਣੇ ਆ, ਬੇਸ਼ੱਕ ਸਾਰੇ ਵੀਰਾਂ ਨੂੰ ਪਤਾ ਹੈ ਚੰਗਾ ਪੈਸਾ ਚੰਗੀ ਚੀਜ਼ ਤੇ ਲੱਗਦਾ ਜ਼ਰੂਰ ਆ। ਤੇ ਆਹ ਮੱਝ ਆ। ਨਿਤਿਨ ਵੀਰ, ਇੱਕ ਕੰਟੈਕਟ ਨੰਬਰ ਆਪਣੇ ਦੱਸੋ।
ਕੰਟੈਕਟ ਨੰਬਰ ਆਪਣਾ ਸੰਧੂ ਸਾਹਿਬ ਅਠਾਨਵੇਂ ਸੱਤ ਅਠਾਹਠ ਚੁਰਾਸੀ ਚਾਰ ਸੱਠ, ਸ਼ਹਿਰ ਪੱਟੀ ਹੈ, ਤਹਿਸੀਲ ਵੀ ਪੱਟੀ ਹੈ, ਜ਼ਿਲ੍ਹਾ ਤਰਨਤਾਰਨ ਪੈਂਦਾ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਹਰੀਕੇ ਪੱਤਨ ਆਪਣਾ ਇੱਥੋਂ ਬਾਰਾਂ ਕਿਲੋਮੀਟਰ ਰਹਿ ਜਾਂਦਾ ਜੀ।
ਬਾਰਾਂ ਕਿਲੋਮੀਟਰ ਆ ਜੀ।
ਹਾਂਜੀ,
ਪੱਟੀ ਮੋੜ ਕਿੰਨਾ? ਤਿੰਨ ਕੁ ਕਿਲੋਮੀਟਰ, ਚਾਰ ਵੀ ਚਾਰ ਕਿਲੋਮੀਟਰ।
ਪੱਟੀ ਮੋੜ ਇੱਥੋਂ ਪੂਰਾ ਚਾਰ ਕਿਲੋਮੀਟਰ ਹੈ ਜੀ। ਹਾਂਜੀ, ਬਿਲਕੁਲ।
ਠੀਕ ਹੈ ਜੀ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਨਿਤਿਨ। ਪੱਟੀ ਖਾਸ ਸ਼ਹਿਰ ਤੁਸੀਂ ਵਿਜ਼ਿਟ ਕਰਨੀ ਆ, ਠੀਕ ਹੈ ਜੀ, ਨੇੜੇ ਚੁਬਾਰਾ ਸਾਹਿਬ ਗੁਰਦੁਆਰਾ। ਤੇ ਪਸ਼ੂ ਤੁਹਾਨੂੰ ਦੋ ਦਿਖਾਤੇ ਆ। ਇਸੇ ਤਰ੍ਹਾਂ ਪਸ਼ੂ ਆ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ, ਤੁਸੀਂ ਆਪਣੀ ਟਾਈਮ ਤੋਂ ਟਾਈਮ ਜਿਹੜੀ ਦੋਸਤੋ ਗੱਲਬਾਤ ਕਰ ਸਕਦੇ, ਇਹਨਾਂ ਦਿੱਤੇ ਗਏ ਨੰਬਰਾਂ ਤੇ ਪੁੱਛ ਸਕਦੇ ਕਿਹੋ ਜਿਹਾ ਪਸ਼ੂ ਕਿਹੜੇ ਟਾਈਮ ਤੇ ਕਦੋਂ ਅਵੇਲੇਬਲ ਹੈਗਾ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।